ਲੈਂਡ ਪੂਲਿੰਗ ਸਕੀਮ ਖਿਲਾਫ ਕਿਸਾਨਾਂ ਨੇ ਕੱਢਿਆ ਟਰੈਕਟਰ ਮਾਰਚ। ਸਾਰੀਆਂ ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਕਿਸਾਨਾਂ ਨੇ ਵੱਡੀ ਗਿਣਤੀ ਵਿੱਚ ਟਰੈਕਟਰ ਲੈ ਕੇ ਰੋਸ ਮਾਰਚ ਕੱਢਿਆ। ਅੱਜ ਮਿਤੀ ਤੀਹ ਸੱਤ ਨੂੰ ਲਗਭਗ ਸਾਢੇ ਗਿਆਰਾਂ ਵਜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਮਾਸਟਰ ਗੁਰਜੀਤ ਸਿੰਘ ਬੱਲੜਵਾਲ ਤੇ ਪਰਮਿੰਦਰ ਸਿੰਘ ਚੀਮਾ ਖੁੱਡੀ ਦੀ ਅਗਵਾਈ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ, ਜਿਸ ਦਾ ਮਕਸਦ ਸਰਕਾਰ ਨੂੰ ਇਹ ਦੱਸਣਾ ਸੀ ਕਿ ਕਿਸਾਨ ਲੈਂਡ ਪੂਲਿੰਗ ਰਾਹੀਂ ਆਪਣੀਆਂ ਜ਼ਮੀਨਾਂ ਬਿਲਕੁਲ ਨਹੀਂ ਦੇਣਗੇ ਅਤੇ ਨਾ ਹੀ ਸਾਨੂੰ ਸਰਕਾਰ ਦੀ ਇਹ ਪਾਲਿਸੀ ਕਿਸੇ ਵੀ ਤਰ੍ਹਾਂ ਮਨਜ਼ੂਰ ਹੈ। ਟਰੈਕਟਰ ਮਾਰਚ ਸੰਬੰਧੀ ਜਾਣਕਾਰੀ ਦਿੰਦਿਆਂ ਮਾਸਟਰ ਗੁਰਜੀਤ ਸਿੰਘ ਬੱਲੜਵਾਲ ਨੇ ਦੱਸਿਆ ਕਿ ਇਸ ਰਾਹੀਂ ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਲੈਂਡ ਪੂਲਿੰਗ ਪਾਲਿਸੀ, ਚਿੱਪ ਵਾਲੇ ਮੀਟਰਾਂ ਦਾ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦੇ ਘਰਾਂ ਵਿੱਚ ਲੱਗਣਾ, ਬਿਜਲੀ ਬੋਰਡ ਨੂੰ ਪ੍ਰਾਈਵੇਟ ਹੱਥਾਂ ਵਿੱਚ ਦੇਣਾ ਅਤੇ ਭਾਰਤਮਾਲਾ ਪ੍ਰੋਜੈਕਟ ਲਈ ਜ਼ਬਰਦਸਤੀ ਜ਼ਮੀਨਾਂ ਦਾ ਕਬਜ਼ਾ ਨਾ ਦੇਣਾ ਹੈ। ਲਗਭਗ ਗਿਆਰਾਂ ਵਜੇ ਜ਼ੋਨ ਦਮਦਮਾ ਤੇ ਜ਼ੋਨ ਮੀਰੀ ਪੀਰੀ ਸਾਹਿਬ ਦੇ ਕਿਸਾਨ ਵੀਰ ਤੇ ਆਗੂ ਆਪੋ ਆਪਣੇ ਟਰੈਕਟਰ ਲੈ ਕੇ ਇਕੱਤਰ ਹੋਏ। ਇਹ ਮਾਰਚ ਦਾਣਾ ਮੰਡੀ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਚੱਲ ਕੇ ਸਾਰੇ ਸ਼ਹਿਰ ਵਿੱਚ ਹੁੰਦਾ ਹੋਇਆ ਫਿਰ ਵਾਪਸ ਦਾਣਾ ਮੰਡੀ ਵਿੱਚ ਆ ਕੇ ਸਮਾਪਤ ਹੋਇਆ। ਦੋਹਾਂ ਆਗੂਆਂ ਨੇ ਇਹ ਗੱਲ ਬਾਰ-ਬਾਰ ਦੁਹਰਾਈ ਕਿ ਨਾ ਤਾਂ ਲੈਂਡ ਪੂਲਿੰਗ ਲਈ ਜ਼ਮੀਨ ਦਿੱਤੀ ਜਾਵੇਗੀ ਅਤੇ ਨਾ ਹੀ ਸਮਾਰਟ ਮੀਟਰਾਂ ਨੂੰ ਘਰਾਂ ਵਿੱਚ ਲੱਗਣ ਦਿੱਤਾ ਜਾਵੇਗਾ, ਨਾ ਹੀ ਬਿਜਲੀ ਬੋਰਡ ਨੂੰ ਪ੍ਰਾਈਵੇਟ ਹੱਥਾਂ ਵਿੱਚ ਜਾਣ ਦਿੱਤਾ ਜਾਵੇਗਾ। ਭਾਰਤਮਾਲਾ ਪ੍ਰੋਜੈਕਟ ਰਾਹੀਂ ਬਣ ਰਹੇ ਹਾਈਵੇ ਤੇ ਵੀ ਪ੍ਰਸ਼ਾਸਨ ਨੂੰ ਜ਼ਬਰਦਸਤੀ ਕਬਜ਼ਾ ਨਹੀਂ ਕਰਨ ਦਿੱਤਾ ਜਾਵੇਗਾ। ਇਸ ਮੌਕੇ ਕਿਸਾਨਾਂ ਵੱਲੋਂ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਗਈ। ਦੋਵਾਂ ਜ਼ੋਨਾਂ ਦੇ ਪ੍ਰਧਾਨਾਂ ਤੋਂ ਇਲਾਵਾ ਆਗਿਆਪਾਲ ਸਿੰਘ ਬੋਲੇਵਾਲ, ਸਾਹਿਬ ਸਿੰਘ ਬਾਘੇ, ਡਾਕਟਰ ਬਲਵਿੰਦਰ ਸਿੰਘ ਕੋਟਲੀ, ਪ੍ਰੀਤਮ ਸਿੰਘ ਭੋਲ, ਗੁਰਵਿੰਦਰ ਸਿੰਘ ਮੰਡ, ਡਾਕਟਰ ਮਲਕੀਤ ਸਿੰਘ ਬੱਲੜਵਾਲ, ਬਲਜਿੰਦਰ ਸਿੰਘ ਪਿੰਡਾਰੋੜੀ, ਸਰਵਣ ਸਿੰਘ, ਅਜੈਬ ਸਿੰਘ ਚੀਮਾ ਖੁੱਡੀ, ਬਖਸ਼ੀਸ਼ ਸਿੰਘ ਭਾਮ ਅਤੇ ਸੁਖਵਿੰਦਰ ਸਿੰਘ ਭਾਮ ਆਦਿ ਆਗੂ ਭਾਰੀ ਗਿਣਤੀ ਵਿੱਚ ਹਾਜ਼ਰ ਹੋਏ। Fast news twenty four T V ਤੇ ਗੁਰਦਾਸਪੁਰ ਤੋਂ ਪੱਤਰਕਾਰ ਜਗੀਰ ਸਿੰਘ ਮੰਡ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਡਾਕਟਰ ਸਰਬਜੀਤ ਸਿੰਘ ਭਿੰਡਰ ਦੀ ਖਾਸ ਰਿਪੋਰਟ।
FAST NEWS ਚੌਵੀ TV ਤੇ ਹੋਰ ਵੀ ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਹਾਂਜੀ ਭਾਈ, ਜੋ ਅੱਜ ਟਰੈਕਟਰ ਮਾਰਚ ਕੱਢਿਆ ਗਿਆ, ਕਿਸ ਸਬੰਧ ਚ ਕੱਢਿਆ ਗਿਆ?
ਦੇਖੋ ਜੀ, ਮੈਂ ਜ਼ੋਨ ਮੀਰੀ ਪੀਰੀ ਪ੍ਰਧਾਨ ਮਾਸਟਰ ਗੁਰਜੀਤ ਸਿੰਘ ਬੱਲੜਵਾਲ ਤੇ ਨਾਲ ਮੇਰੇ ਜ਼ੋਨ ਦਮਦਮਾ ਸਾਹਿਬ ਤੋਂ ਪ੍ਰਧਾਨ ਤੇ ਜ਼ਿਲ੍ਹਾ ਆਗੂ ਪਰਮਿੰਦਰ ਸਿੰਘ ਚੀਮਾ ਖੁੱਡੀ, ਅਹ ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਇਹ ਜਿਹੜਾ ਟਰੈਕਟਰ ਮਾਰਚ ਕੱਢਿਆ ਗਿਆ ਆ, ਇਹਦਾ ਕੱਢਣ ਦਾ ਮੇਨ ਕਾਰਨ ਆ ਸਾਰੇ ਜਥੇਬੰਦੀਆਂ ਦੀ ਜਿਹੜੀ ਆ ਇੱਕ ਸੁਰ ਕਾਲ ਦਿੱਤੀ ਆ, ਸਾਰੀਆਂ ਜਥੇਬੰਦੀਆਂ ਦੀ ਇਕੱਠੀ ਕਾਲ ਆ, ਬੜਾ ਚੰਗਾ ਸੰਕੇਤ ਆ। ਜਿਹੜੇ ਮਸਲੇ ਆ, ਉਹ ਸਭ ਤੋਂ ਵੱਡਾ ਮਸਲਾ ਜਿਹੜਾ ਅੱਜ ਕੱਲ੍ਹ ਕਿਸਾਨਾਂ ਦੇ ਸਿਰ ਤੇ ਲਟਕਦੀ ਤਲਵਾਰ ਆ, ਲੈਂਡ ਪੂਲਿੰਗ ਦਾ ਮਾਮਲਾ ਆ। ਸਰਕਾਰ ਫ੍ਰੀ ਦੇ ਵਿੱਚ ਇੱਕ ਕਿੱਲੇ ਚੋਂ ਸੱਤ ਕਨਾਲਾਂ ਲੈ ਕੇ ਤੇ ਇੱਕ ਕਨਾਲ ਸਾਨੂੰ ਮੋੜਦੀ ਆ। ਸਾਡੀ ਸਮਝ 'ਚ ਨਹੀਂ ਆਉਂਦੀ ਇਹ ਕਿਹੜੀ ਪਾਲਿਸੀ ਆ। ਤੇ ਮ- ਪੂਰਾ ਕਿੱਲਾ ਲੈ ਕੇ ਕਰੋੜਾਂ ਰੁਪਈਆਂ ਦਾ ਤੇ ਥੋੜ੍ਹੇ ਜਿਹਾ ਬਾਰਾਂ ਸੌ ਗਜ ਦਾ ਬਾਰਾਂ ਸੌ ਜਿਹੜਾ ਉਹ ਮ- ਮੋੜ ਦਿਓ ਤੇ ਉਹਦੇ ਨਾਲ ਕੋਈ ਭਲਾ ਹੋਣ ਵਾਲਾ, ਸਾਡੀ ਸਮਝ ਚੋਂ ਤੇ ਪਾਲਿਸੀ ਬਾਹਰ ਆ, ਇਹ ਬਿਲਕੁਲ ਲਾਗੂ ਨਹੀਂ ਹੋਣ ਦਿੱਤੀ ਜਾਊਗੀ। ਦੂਸਰਾ, ਚਿੱਪ ਵਾਲੇ ਮੀਟਰ ਸਰਕਾਰ ਜ਼ਬਰਦਸਤੀ ਸਾਡੇ ਘਰਾਂ 'ਚ ਲਾਉਣਾ ਚਾਹੁੰਦੀ ਆ, ਨਹੀਂ ਲੱਗਣ ਦਿਆਂਗੇ। ਤੀਸਰਾ, ਹਾਈਵੇ ਦੇ ਤੇ ਭਾਰਤਮਾਲਾ ਪ੍ਰੋਜੈਕਟ ਦੇ ਨਾਂ ਤੇ ਜਿਹੜੀਆਂ ਜ਼ਮੀਨਾਂ ਤੇ ਜ਼ਬਰਦਸਤੀ ਨਜਾਇਜ਼ ਕਬਜ਼ੇ ਕੀਤੇ ਜਾ ਰਹੇ ਆ ਪੁਲਿਸ ਦੇ ਡੰਡੇ ਦੇ ਜ਼ੋਰ ਨਾਲ, ਉਹ ਨਹੀਂ ਹੋਣ ਦਿੱਤੇ ਜਾਣਗੇ। ਜਿਹੜਾ ਬਹੁਤ ਅਗਲਾ ਮਸਲਾ ਜਿਹਤੇ ਕਿਸਾਨ, ਮਜ਼ਦੂਰ ਤੇ ਪੰਜਾਬ ਦਾ ਹਰ ਵਰਗ ਜੁੜਿਆ ਆ, ਜਿਹੜੀ ਪੰਜਾਬ ਦਾ ਪ੍ਰਾਈਵੇਟ ਕਰਨ ਬਿਜਲੀ ਬੋਰਡ ਦਾ ਕਰਨ ਜਾ ਰਹੇ ਆ, ਬਿਜਲੀ ਮਹਿਕਮਾ ਪ੍ਰਾਈਵੇਟ ਹੱਥਾਂ 'ਚ ਦੇਣ ਜਾ ਰਹੇ ਆ, ਉਹ ਬਿਲਕੁਲ ਨਹੀਂ ਕਰਨ ਦਿਆਂਗੇ। ਉਹਦੇ ਨਾਲ ਬੇਲੋੜਾ ਜਿਹੜਾ ਭਾਰ ਆ ਮਜ਼ਦੂਰ ਵਰਗ ਤੇ ਬਹੁਤ ਜ਼ਿਆਦਾ ਪਊਗਾ। ਇਸ ਕਰਕੇ ਇਹਨਾਂ ਸਾਰਿਆਂ ਮਸਲਿਆਂ ਨੂੰ ਲੈ ਕੇ ਸਾਰੀਆਂ ਜਥੇਬੰਦੀਆਂ ਦੀ ਕਾਲ ਤੇ ਜਿਹੜਾ ਟਰੈਕਟਰ ਮਾਰਚ ਕੱਢਿਆ ਗਿਆ, ਆਪ ਜੀ ਦੇ ਸਾਹਮਣੇ ਵੱਡੀ ਗਿਣਤੀ 'ਚ ਟਰੈਕਟਰ ਤੇ ਕਿਸਾਨ ਵੀਰ ਆਏ ਆ। ਜਦੋਂ ਵੀ ਜਥੇਬੰਦੀਆਂ ਇਹਨਾਂ ਸਰਕਾਰਾਂ ਵਿਰੁੱਧ ਇਹਨਾਂ ਕੰਮਾਂ ਨੂੰ ਦੁਬਾਰਾ ਸ਼ੁਰੂ ਕਰਨ ਦੀ ਕੋਸ਼ਿਸ਼ ਕਰਨਗੀਆਂ ਤੇ ਜਥੇਬੰਦੀਆਂ ਕਾਲ ਦੇਣਗੀਆਂ, ਇਸੇ ਤਰ੍ਹਾਂ ਹੀ ਮਿਲ ਜੁਲ ਕੇ ਅਸੀਂ ਇਹਦਾ ਵਿਰੋਧ ਕਰਾਂਗੇ ਤੇ ਇਹ ਜਿਹੜੀ ਕੰਮ ਆਪ ਜੀ ਨੂੰ ਗੁਨਾਹ ਬਿਲਕੁਲ ਨਹੀਂ ਹੋਣ ਦਿਆਂਗੇ।
ਅੱਜ ਇਹ ਟਰੈਕਟਰ ਮਾਰਚ ਕਿੱਥੇ ਕਿੱਥੇ ਕੱਢਿਆ ਗਿਆ ਜੀ?
ਇਹ ਹਰਗੋਬਿੰਦਪੁਰ ਦੇ ਵਿੱਚ ਸਾਡੀ ਡਿਊਟੀ ਲੱਗੀ ਸੀ। ਇਸੇ ਤਰ੍ਹਾਂ ਹੀ ਸਾਰੇ ਕਸਬਿਆਂ ਦੇ ਵਿੱਚ ਸਾਰੀਆਂ ਜ਼ੋਨਾਂ ਨੂੰ, ਅਹ, ਪੰਦਰਾਂ ਜ਼ੋਨਾਂ ਜ਼ਿਲ੍ਹੇ ਦੀਆਂ, ਤਿੰਨ ਤਿੰਨ ਜ਼ੋਨਾਂ ਦੀ ਡਿਊਟੀ ਆਪੋ ਆਪਣੇ ਸ਼ਹਿਰਾਂ ਕਸਬਿਆਂ ਲਾਗੇ ਲੱਗੀ ਆ ਔਰ ਸਾਰੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸਾਡੀ ਜਥੇਬੰਦੀ ਤੇ ਬਾਕੀ ਸਾਰੇ ਜਥੇਬੰਦੀਆਂ ਜਿਹੜੀਆਂ ਉਹ ਅਹ, ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਹੀ ਇਹ ਟਰੈਕਟਰ ਮਾਰਚ ਤੇ ਮੋਟਰਸਾਈਕਲ ਮਾਰਚ ਜਿਹੜੇ ਉਹ ਕੱਢੇ ਜਾ ਰਹੇ ਆ।